ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ 50 ਸਾਲਾਂ ਦੇ ਬਾਅਦ ਇਹਨਾਂ ਰਾਸ਼ੀਆਂ ਦੀ ਕਿਸਮਤ ਹੀ ਚਮਕ ਜਾਵੇਗੀ, ਕਿਉਂਕਿ ਅੱਜ 15 ਮਾਰਚ ਚੇਤ ਦੀ ਮੱਸਿਆ ਹੈ ਤੇ ਮਹਾਲਕਸ਼ਮੀ ਯੋਗ ਭਗਵਾਨ ਮੰਗਲ ਦੇਵ ਰਾਸ਼ੀ ਪਰਿਵਰਤਨ ਕਰ ਰਹੇ ਹਨ। ਇਸ ਦੇ ਨਾਲ ਸ਼ਨੀ ਤੇ ਮੰਗਲ ਦੀ ਜੋਤੀ ਬਣ ਰਹੀ ਹੈ ਤੇ ਪੂਰੇ 50 ਸਾਲਾਂ ਦੇ ਬਾਅਦ ਇਹਨਾਂ ਦਾ ਬਹੁਤ ਹੀ ਵਧੀਆ ਸੰਜੋਗ ਬਣ ਰਿਹਾ ਹੈ ਜੀ। ਤੇ ਇਸ ਸਮੇਂ 6 ਰਾਸ਼ੀਆਂ ਹੋ ਜਾਣਗੀਆਂ ਕਰੋੜਪਤੀ, ਉਹਨਾਂ ਦੀ ਜ਼ਿੰਦਗੀ ਹੀ ਬਦਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲక్ష్ਮੀ ਦੇਵੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ 6 ਰਾਸ਼ੀਆਂ ਦੇ ਵਿੱਚੋਂ ਤੁਹਾਡੀ ਵੀ ਕਿਸਮਤ ਉਹਨਾਂ ਭਾਗਸ਼ਾਲੀ ਰਾਸ਼ੀਆਂ ਦੇ ਵਿੱਚੋਂ ਇੱਕ ਹੋ ਜਾਵੇ। ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, 50 ਸਾਲਾਂ ਦੇ ਬਾਅਦ ਇਦਾਂ ਦਾ ਯੋਗ ਬਣ ਰਿਹਾ ਹੈ ਕਿ ਸ਼ਨੀ ਅਤੇ ਮੰਗਲ ਦੋਵੇਂ ਹੀ ਇੱਕੋ ਸਾਥ ਇੱਕ ਭਾਵ ਕਿ ਜੋਤੀ ਬਣਾ ਰਹੇ ਹਨ। ਜਿਵੇਂ ਕਿ 15 ਮਾਰਚ ਨੂੰ ਮੰਗਲ ਦੇਵ ਰਾਸ਼ੀ ਦਾ ਪਰਿਵਰਤਨ ਹੋਵੇਗਾ, ਉਸ ਦੇ ਤੁਰੰਤ ਬਾਅਦ 6 ਰਾਸ਼ੀਆਂ ਦੀ ਤਾਂ ਕਿਸਮਤ ਹੀ ਚਮਕ ਜਾਵੇਗੀ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵੱਡਾ ਪਰਿਵਰਤਨ ਹੋਣ ਵਾਲਾ ਹੈ। ਇਹਨਾਂ ਦੇ ਤੁਸੀਂ ਮੰਨ ਲਓ ਕਿ ਭਾਗ ਹੀ ਜਾਗਣ ਵਾਲੇ ਹਨ। ਸ਼ਨੀ ਦੇਵ ਦੀ ਕਿਰਪਾ ਦੇ ਨਾਲ ਇਹਨਾਂ 6 ਰਾਸ਼ੀ ਵਾਲਿਆਂ ਦੀ ਅਗਲੇ 3 ਸਾਲਾਂ ਤੱਕ ਕਿਸਮਤ ਹੀ ਬਦਲਣ ਵਾਲੀ ਹੈ। ਸੋ ਇਸ ਵੀਡੀਓ ਵਿੱਚ ਇਸ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਾਂਗੇ ਜੀ। 15 ਮਾਰਚ ਨੂੰ 5:45 ਤੇ ਭਗਵਾਨ ਮੰਗਲ ਦੇਵ, ਭਗਵਾਨ ਸ਼ਨੀ ਦੇਵ ਜੀ ਕੁੰਭ ਰਾਸ਼ੀ ਦੇ ਵਿੱਚ ਗੋਚਰ ਕਰਨਗੇ। ਸ਼ਨੀ ਦੇਵ ਜੀ ਕੁੰਭ ਰਾਸ਼ੀ ਦੇ ਵਿੱਚ ਪਹਿਲਾਂ ਹੀ ਬਿਰਾਜਮਾਨ ਹਨ ਤੇ ਨਾਲ ਹੀ ਮੰਗਲ ਦੇਵ ਗੋਚਰ ਕਰਨ ਦੇ ਨਾਲ ਸ਼ਨੀ ਤੇ ਮੰਗਲ ਦੀ ਜੋਤੀ ਬਣ ਗਈ ਹੈ। ਸ਼ਨੀ ਤੇ ਮੰਗਲ ਦੀ ਜੋਤੀ ਦੇ ਨਾਲ 6 ਰਾਸ਼ੀਆਂ ਵਾਲਿਆਂ ਦੇ ਉੱਪਰ ਮਾਤਾ ਲక్ష్ਮੀ ਦੀ ਕਿਰਪਾ ਹੀ ਹੋਣ ਵਾਲੀ ਹੈ। ਇਸ ਨਾਲ ਇਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਹੀ ਵੱਡਾ ਇੱਕ ਪਰਿਵਰਤਨ ਆ ਜਾਵੇਗਾ, ਜਿਸ ਦੇ ਨਾਲ ਤਾਂ ਇਹਨਾਂ ਦੀ ਕਿਸਮਤ ਹੀ ਚਮਕ ਜਾਵੇਗੀ। ਸੋ ਨਾਲ ਹੀ ਇਹਨਾਂ ਦੇ ਜੀਵਨ ਵਿੱਚ ਬਹੁਤ ਵੱਡਾ ਬਦਲਾਅ ਵੀ ਹੋ ਜਾਵੇਗਾ। ਇਹਨਾਂ ਨੂੰ ਧਨ ਸੰਪਤੀ ਵਿੱਚ ਜਿਹੜੀਆਂ ਵੀ ਕੋਈ ਪਰੇਸ਼ਾਨੀਆਂ ਸਨ, ਉਹਨਾਂ ਦਾ ਹੱਲ ਹੋ ਜਾਵੇਗਾ ਤੇ ਇਹਨਾਂ ਨੂੰ ਧਨ ਲਾਭ ਹੋਣ ਵਾਲਾ ਹੈ। ਸੋ ਇਸ ਖੁਸ਼ਨਸੀਬ ਮੌਕੇ ਦੇ ਉੱਪਰ ਉਹ ਸਭ ਤੋਂ ਪਹਿਲੀ ਰਾਸ਼ੀ ਕਿਹੜੀ ਹੈ ਜੀ ਜਿਸ ਦੀ ਕਿਸਮਤ ਹੀ ਬਦਲ ਜਾਵੇਗੀ, ਜਿਸ ਲਈ ਇਹ ਸੰਕਰਾਂਤ ਬਹੁਤ ਹੀ ਵਧੀਆ ਰਹੇਗੀ? ਸਭ ਤੋਂ ਪਹਿਲੀ ਰਾਸ਼ੀ ਹੈ ਮਕਰ ਰਾਸ਼ੀ। ਮਕਰ ਰਾਸ਼ੀ ਨੂੰ 15 ਮਾਰਚ ਯਾਨੀ ਕਿ ਅੱਜ ਦੇ ਦਿਨ ਸ਼ਨੀ ਦੇਵ ਦੀ ਜੋਤੀ ਬਣੇਗੀ। ਇਹ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਵੱਡਾ ਪਰਿਵਰਤਨ ਲੈ ਕੇ ਆਵੇਗਾ। ਇਹ ਲਾਭਕਾਰੀ ਇਹਨਾਂ ਦੇ ਲਈ ਸਮਾਂ ਸਾਬਿਤ ਹੋ ਜਾਵੇਗਾ। ਇੱਕ ਤਾਂ ਮੰਗਲ ਗੋਚਰ ਦਾ ਅਤੇ ਨਾਲ ਹੀ ਇਹਨਾਂ ਨੂੰ ਧਨ ਸੰਬੰਧੀ ਕੋਈ ਜਿਹੜੀ ਵੀ ਪਰੇਸ਼ਾਨੀ ਸੀ ਉਹ ਦੂਰ ਹੋਣ ਵਾਲੀ ਹੈ। ਤੇ ਨਾਲ ਹੀ ਮਕਰ ਰਾਸ਼ੀ ਤੇ ਸ਼ਨੀ ਦੀ ਸਾੜ ਸਤੀ ਵੀ ਚੱਲ ਰਹੀ ਹੈ। ਸਾੜ ਸਤੀ ਦੀ ਵਜ੍ਹਾ ਦੇ ਨਾਲ ਪਿਛਲੇ ਕਈ ਸਾਲਾਂ ਤੋਂ ਤੁਹਾਡੇ ਉੱਪਰ ਧਨ ਸੰਬੰਧੀ ਜਾਂ ਘਰ ਸੰਬੰਧੀ ਜਿਹੜੀਆਂ ਵੀ ਕੋਈ ਪਰੇਸ਼ਾਨੀਆਂ ਬਣੀਆਂ ਹੋਈਆਂ ਸਨ ਜਾਂ ਤੁਹਾਡਾ ਕਿਤੇ ਵੀ ਧਨ ਦਾ ਕੋਈ ਨੁਕਸਾਨ ਹੋ ਰਿਹਾ ਸੀ, ਤੁਹਾਡਾ ਵਪਾਰ ਅੱਗੇ ਗਰੋ ਨਹੀਂ ਸੀ ਕਰ ਰਿਹਾ, ਤੁਹਾਨੂੰ ਨੌਕਰੀ ਵਿੱਚ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰਿਵਾਰ ਦੇ ਵਿੱਚ ਤੁਹਾਡੇ ਕੋਈ ਚਿੰਤਾ ਹੀ ਬਣੀ ਹੋਈ ਸੀ। ਕੁੱਲ ਮਿਲਾ ਕੇ ਸਾੜ ਸਤੀ ਦਾ ਅਸਰ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਸੀ ਕਾਫੀ ਸਮੇਂ ਤੋਂ। ਜਿਵੇਂ ਕਿ ਅੱਜ 15 ਮਾਰਚ ਨੂੰ ਭਗਵਾਨ ਮੰਗਲ ਦੇਵ ਭਗਵਾਨ ਸ਼ਨੀ ਦੇਵ ਦੇ ਨਾਲ ਜੋਤੀ ਬਣਾਉਣਗੇ। ਸ਼ਨੀ ਦੇਵ ਤੇ ਮੰਗਲ ਦੇ ਮਿਲਣ ਦਾ ਸਮਾਂ ਹੋਵੇਗਾ। ਉਸ ਦੇ ਬਾਅਦ ਹੀ ਸਮੇਂ-ਸਮੇਂ ਤੇ ਇੱਕ ਸਾਲ ਦੇ ਦੌਰਾਨ ਮਕਰ ਰਾਸ਼ੀ ਵਾਲੇ ਲੋਕਾਂ ਨੂੰ ਅਚਾਨਕ ਤੋਂ ਹੀ ਧਨ ਪ੍ਰਾਪਤੀ ਵੀ ਹੋ ਸਕਦੀ ਹੈ, ਜਿਸ ਨਾਲ ਦੂਸਰੇ ਲੋਕ ਜ਼ਿਆਦਾ ਪ੍ਰਭਾਵਿਤ ਹੋ ਜਾਣਗੇ। ਇਸ ਲਈ ਤੁਸੀਂ ਪੂਰੀ ਹੀ ਲਗਨ ਤੇ ਮਿਹਨਤ ਦੇ ਨਾਲ ਆਪਣੇ ਕੰਮਕਾਰ ਨੂੰ ਕਰਦੇ ਰਹੋ। ਤੁਹਾਨੂੰ ਇਸ ਸਮੇਂ ਸਾਰੇ ਹੀ ਕੰਮਾਂ ਦੇ ਵਿੱਚ ਸਫਲਤਾ ਪ੍ਰਾਪਤ ਹੋ ਜਾਵੇਗੀ। ਤੁਹਾਡੀਆਂ ਜਿੰਨੀਆਂ ਵੀ ਕੋਈ ਚਿੰਤਾਵਾਂ ਸਨ ਜਾਂ ਧਨ ਸੰਬੰਧੀ ਜਾਂ ਘਰ ਪਰਿਵਾਰ ਸੰਬੰਧੀ, ਉਹ ਚਿੰਤਾਵਾਂ ਸਾਰੀਆਂ ਹੀ ਹੌਲੀ-ਹੌਲੀ ਖਤਮ ਹੋ ਜਾਣਗੀਆਂ। ਨੌਕਰੀ ਵਿੱਚ ਤੁਹਾਨੂੰ ਇਸ ਸਮੇਂ ਤਰੱਕੀ ਵੇਖਣ ਨੂੰ ਮਿਲ ਜਾਵੇਗੀ। ਜੇਕਰ ਤੁਸੀਂ ਜੌਬ ਦੇ ਵਿੱਚ ਪ੍ਰਮੋਸ਼ਨ ਦੀ ਕਿਤੇ ਗੱਲ ਕੀਤੀ ਹੋਈ ਸੀ ਤਾਂ ਤੁਹਾਡੀ ਉਹ ਪ੍ਰਮੋਸ਼ਨ ਵੀ ਹੋ ਸਕਦੀ ਹੈ। ਜਾਂ ਜੇਕਰ ਤੁਸੀਂ ਨੌਕਰੀ ਦੇ ਵਿੱਚ ਤਬਾਦਲਾ ਚਾਹੁੰਦੇ ਸੀ, ਜੇਕਰ ਤੁਸੀਂ ਆਪਣੀ ਕਿਤੇ ਫਾਈਲ ਲਗਾਈ ਹੋਈ ਸੀ, ਉਹਦਾ ਵੀ ਤੁਹਾਡੇ ਲਈ ਬਹੁਤ ਹੀ ਸ਼ੁਭ ਸੰਜੋਗ ਬਣ ਰਿਹਾ ਹੈ ਜੀ। ਕੁੱਲ ਮਿਲਾ ਕੇ ਤੁਸੀਂ ਆਪਣੇ ਸਾਰੇ ਹੀ ਕੰਮਾਂ ਤੋਂ ਸੰਤੁਸ਼ਟ ਰਹੋਗੇ। ਤੁਹਾਡੀ ਕਿਸਮਤ ਪੂਰਨ ਤੌਰ ਤੇ ਤੁਹਾਡਾ ਸਾਥ ਦੇ ਰਹੀ ਹੈ। ਆਰਥਿਕ ਸਥਿਤੀ ਤੁਹਾਡੀ ਮਜ਼ਬੂਤ ਹੋ ਜਾਵੇਗੀ। ਘਰ ਪਰਿਵਾਰ ਵਿੱਚ ਤੁਹਾਡੇ ਮਾਹੌਲ ਬਹੁਤ ਹੀ ਵਧੀਆ ਬਣ ਜਾਵੇਗਾ, ਜਿਸ ਕਾਰਨ ਤੁਹਾਡੇ ਖੁਸ਼ਨੁਮੀ ਮਾਹੌਲ ਬਣਿਆ ਰਹੇਗਾ। ਹਰ ਕੰਮ ਦੇ ਵਿੱਚ ਤੁਹਾਨੂੰ ਸਫਲਤਾ ਮਿਲਣ ਵਾਲੀ ਹੈ। ਮਕਰ ਰਾਸ਼ੀ ਵਾਲਿਆਂ ਨੂੰ ਉਪਾਅ ਦੱਸਿਆ ਗਿਆ ਹੈ ਜੀ, ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਸੰਧਿਆ ਕਾਲ ਦੇ ਸਮੇਂ ਸ਼ਨੀ ਦੇਵ ਜੀ ਦੇ ਨਾਮ ਤੋਂ ਸਰੋਂ ਦੇ ਤੇਲ ਦਾ ਦੀਵਾ ਜਗਾਉਂਦੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਸ਼ੁਭ ਸਾਬਿਤ ਹੋਵੇਗਾ। ਤੇ ਨਾਲ ਹੀ ਜੇਕਰ ਤੁਸੀਂ ਸ਼ਨੀ ਦੇ ਇਸ ਮੰਤਰ ਦਾ ਜਾਪ 108 ਵਾਰ ਕਰ ਲੈਂਦੇ ਹੋ ਤਾਂ ਤੁਹਾਨੂੰ ਸ਼ਨੀ ਦੀ ਸਾੜ ਸਤੀ ਦਾ ਪੂਰਨ ਫਲ ਪ੍ਰਾਪਤ ਹੋ ਜਾਵੇਗਾ। ਸ਼ਨੀ ਦੀ ਸਾੜ ਸਤੀ 5 ਮਾਰਚ 2025 ਤੱਕ ਤੁਹਾਡੀ ਰਾਸ਼ੀ ਦੇ ਵਿੱਚ ਰਹੇਗੀ ਤੇ ਕਾਫੀ ਹੀ ਜ਼ਿਆਦਾ ਤੁਹਾਨੂੰ ਤਰੱਕੀ ਵੀ ਪ੍ਰਦਾਨ ਕਰੇਗੀ ਤੇ ਸਾੜ ਸਤੀ ਤੇ ਤੁਹਾਨੂੰ ਬਹੁਤ ਜ਼ਿਆਦਾ ਵੀ ਲਾਭ ਹੋ ਜਾਵੇਗਾ। ਦੂਸਰੀ ਰਾਸ਼ੀ ਦੱਸਣ ਤੋਂ ਪਹਿਲਾਂ ਤੁਹਾਨੂੰ ਇੱਕ ਮਹੱਤਵਪੂਰਨ ਗੱਲ ਦੱਸਣ ਜਾ ਰਹੇ ਹਾਂ ਜੀ। ਦੋਸਤੋ, ਤੁਸੀਂ ਜ਼ਿੰਦਗੀ ਵਿੱਚ ਉਹਨਾਂ ਲੋਕਾਂ ਨੂੰ ਜ਼ਰੂਰ ਮਿਲਦੇ ਹੋਵੋਗੇ ਜੋ ਬਹੁਤ ਹੀ ਮਿਹਨਤ ਕਰਦੇ ਹਨ ਤੇ ਕੁਝ ਲੋਕ ਤੁਹਾਨੂੰ ਇਸ ਤਰ੍ਹਾਂ ਦੇ ਵੀ ਮਿਲੇ ਹੋਣਗੇ ਜੋ ਥੋੜੀ ਮਿਹਨਤ ਕਰਨ ਦੇ ਬਾਵਜੂਦ ਵੀ ਬਹੁਤ ਅੱਗੇ ਪਹੁੰਚ ਜਾਂਦੇ ਹਨ। ਪਰ ਅਸਲ ਹੱਕਦਾਰ ਤਾਂ ਉਹ ਹੁੰਦੇ ਹਨ ਜਿਹੜੇ ਮਿਹਨਤ ਕਰਦੇ ਹਨ, ਜਿਨ੍ਹਾਂ ਦੀ ਮਿਹਨਤ ਕਰਨ ਦੇ ਨਾਲ ਗਰੀਬੀ ਹੀ ਨਿਕਲ ਜਾਂਦੀ ਹੈ। ਦੋਸਤੋ, ਇਹ ਸਾਰੀ ਗ੍ਰਹਿਾਂ ਦੀ ਹੀ ਖੇਡ ਹੁੰਦੀ ਹੈ। ਤਾਂ ਫਿਰ ਕੀ ਹੈ, ਜੇਕਰ ਤੁਹਾਨੂੰ ਮੁਸੀਬਤ ਆ ਜਾਂਦੀ ਹੈ ਤਾਂ ਉਸ ਦਾ ਡਟ ਕੇ ਮੁਕਾਬਲਾ ਕਰੋ, ਆਪਣੀ ਮਿਹਨਤ ਦਾ ਕਦੇ ਵੀ ਸਾਥ ਨਾ ਛੱਡੋ।
ਹੁਣ ਗੱਲ ਕਰਦੇ ਹਾਂ ਜੀ ਅਗਲੀ ਰਾਸ਼ੀ ਦੇ ਬਾਰੇ। ਅਗਲੀ ਰਾਸ਼ੀ ਹੈ ਜੀ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵੱਡਾ ਬਦਲਾਵ ਹੋਣ ਵਾਲਾ ਹੈ। ਜੇਕਰ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਕੰਮ ਕਾਫੀ ਸਮੇਂ ਤੋਂ ਰੁਕਿਆ ਹੋਇਆ ਸੀ ਤਾਂ ਉਹ ਵੀ ਸਫਲਤਾਪੂਰਵਕ ਹੋ ਜਾਵੇਗਾ। ਜਿਸ ਵੀ ਕੰਮ ਤੋਂ ਤੁਹਾਡੇ ਘਰ ਵਿੱਚ ਲੜਾਈ ਝਗੜਾ ਵੱਧ ਜਾਂਦਾ ਸੀ ਜਾਂ ਲੜਕੀ ਜਾਂ ਲੜਕੇ ਦੇ ਵਿਆਹ ਵਿੱਚ ਕੋਈ ਮੁਸੀਬਤ ਆ ਰਹੀ ਸੀ, ਤਾਂ ਉਹ ਵੀ ਤੁਹਾਡਾ ਕੰਮ ਹੁਣ ਸਫਲਤਾਪੂਰਵਕ ਸਹੀ ਹੋ ਜਾਵੇਗਾ। ਮੰਗਲ ਦੇਵ ਤੁਹਾਡੀ ਰਾਸ਼ੀ ਦੇ ਸੁਆਮੀ ਹਨ। ਮੇਖ ਰਾਸ਼ੀ ਦੇ ਲਈ ਤੁਹਾਡੇ ਰਾਸ਼ੀ ਦੇ ਮੰਗਲ ਦੇਵ ਜੋ ਹਨ, ਉਹ ਇਨਕਮ ਅਤੇ ਤੁਹਾਨੂੰ ਲਾਭ ਦੇ ਨਵੇਂ ਹੀ ਸਥਾਨ ਗੋਚਰ ਕਰ ਰਹੇ ਹਨ ਜੀ। ਤੁਹਾਡੀ ਇਨਕਮ ਦੇ ਵਿੱਚ ਜ਼ਬਰਦਸਤ ਵਾਧਾ ਹੋਣ ਵਾਲਾ ਹੈ। ਜੇਕਰ ਤੁਸੀਂ ਕੋਈ ਵਪਾਰ ਸ਼ੁਰੂ ਕਰਨਾ ਚਾਹੁੰਦੇ ਹੋ ਜਾਂ ਕੋਈ ਨਵਾਂ ਕੰਮ ਧੰਦਾ ਇਸ ਮਹੀਨੇ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਇਹ ਬਹੁਤ ਹੀ ਚੰਗਾ ਤੇ ਧਨ ਲਾਭ ਵਾਲਾ ਸਾਬਿਤ ਹੋ ਜਾਵੇਗਾ, ਕਿਉਂਕਿ ਇਹ ਸਮਾਂ ਤੁਹਾਡੇ ਲਈ ਅਨੁਕੂਲ ਹੈ। ਜੇਕਰ ਕੋਈ ਵਿਅਕਤੀ ਵਿਦੇਸ਼ ਵਿੱਚ ਜਾ ਕੇ ਨੌਕਰੀ ਕਰਨ ਬਾਰੇ ਸੋਚ ਰਿਹਾ ਸੀ, ਇਸ ਤਰ੍ਹਾਂ ਦੇ ਲੋਕਾਂ ਨੂੰ ਬਹੁਤ ਹੀ ਸਫਲਤਾ ਪ੍ਰਾਪਤ ਹੋ ਜਾਵੇਗੀ। ਤੁਹਾਨੂੰ ਲਾਭ ਬਹੁਤ ਜ਼ਿਆਦਾ ਮਿਲੇਗਾ। ਇਸ ਦੌਰਾਨ ਤੁਹਾਡਾ ਹਰ ਕੰਮ ਕੀਤਾ ਹੋਇਆ ਸਫਲਤਾਪੂਰਵਕ ਪੂਰੇ ਹੀ ਵਧੀਆ ਤਰੀਕੇ ਦੇ ਨਾਲ ਹੋ ਜਾਵੇਗਾ। 15 ਮਾਰਚ ਵਾਲੇ ਦਿਨ ਉਹ ਹੋਰ ਕਿਹੜੀ ਰਾਸ਼ੀ ਹੈ ਜੀ ਜਿਸ ਦੀ ਇਸ ਸਮੇਂ ਕਿਸਮਤ ਹੀ ਬਦਲ ਜਾਵੇਗੀ? ਉਹ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਰਾਸ਼ੀ ਪਰਿਵਰਤਨ ਬਹੁਤ ਚੰਗਾ ਅਤੇ ਤੁਹਾਡੇ ਲਈ ਸ਼ੁਭ ਸਾਬਿਤ ਹੋਣ ਵਾਲਾ ਹੈ, ਕਿਉਂਕਿ ਇੱਕ ਤਾਂ ਮੰਗਲ ਤੁਹਾਡੀ ਕੁੰਡਲੀ ਦੇ ਪੰਜਵੇਂ ਘਰ ਦੇ ਵਿੱਚ ਗੋਚਰ ਕਰ ਰਿਹਾ ਹੈ। ਇਸ ਤਰ੍ਹਾਂ ਦੇ ਵਿੱਚ ਇਸ ਸਮੇਂ ਸੰਤਾਨ ਨਾਲ ਜੁੜਿਆ ਤੁਹਾਨੂੰ ਕੋਈ ਸ਼ੁਭ ਸਮਾਚਾਰ ਵੀ ਮਿਲ ਸਕਦਾ ਹੈ। ਸ਼ਨੀ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਵਿਆਹ ਸ਼ਾਦੀ ਜਿਹੜੇ ਕਾਫੀ ਸਮੇਂ ਤੋਂ ਕੋਈ ਕੰਮ ਰੁਕਿਆ ਹੋਇਆ ਸੀ, ਉਹ ਸਹੀ ਹੋ ਜਾਵੇਗਾ। ਜੇਕਰ ਤੁਹਾਡੀ ਨੌਕਰੀ ਨਹੀਂ ਸੀ ਲੱਗ ਰਹੀ, ਤਾਂ ਭਗਵਾਨ ਸ਼ਨੀ ਦੇਵ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਨੌਕਰੀ ਵੀ ਲੱਗ ਜਾਵੇਗੀ। ਤੁਹਾਡੇ ਬੱਚਿਆਂ ਦਾ ਸ਼ਾਦੀ ਵਿਆਹ ਨੌਕਰੀ ਲੱਗ ਸਕਦੀ ਹੈ। ਤੁਸੀਂ ਆਪਣੇ ਘਰ ਦੇ ਵਿੱਚ ਕੋਈ ਨਵਾਂ ਵਾਹਨ ਖਰੀਦ ਸਕਦੇ ਹੋ। ਜੇਕਰ ਤੁਹਾਡਾ ਕਿਸੇ ਨਾਲ ਕੋਈ ਪ੍ਰੇਮ ਸੰਬੰਧ ਚੱਲ ਰਿਹਾ ਸੀ, ਤਾਂ ਉਹਦੇ ਵਿੱਚ ਵੀ ਤੁਹਾਨੂੰ ਸਫਲਤਾ ਮਿਲ ਜਾਵੇਗੀ। ਤੁਹਾਨੂੰ ਧਨ ਲਾਭ ਦੇ ਵੀ ਯੋਗ ਬਣ ਰਹੇ ਹਨ। ਭਗਵਾਨ ਸ਼ਨੀ ਦੇਵ ਤੇ ਮੰਗਲ ਦੇਵ ਦੇ ਇਸ ਬਹੁਤ ਹੀ ਸ਼ੁਭ ਸੰਜੋਗ ਦੇ ਸਮੇਂ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਵੀ ਮਿਲ ਜਾਵੇਗੀ। ਜੋ ਵੀ ਤੁਲਾ ਰਾਸ਼ੀ ਵਾਲੇ ਲੋਕ ਹਨ, ਜੇਕਰ ਉਹ ਕਿਸੇ ਪ੍ਰਤੀ ਬਹੁਤ ਹੀ ਵਫਾਦਾਰ ਹਨ, ਤਾਂ ਉਹਨਾਂ ਦਾ ਉਸ ਨਾਲ ਵਿਆਹ ਹੋਣਾ ਤੈਅ ਹੋ ਜਾਵੇਗਾ। 15 ਮਾਰਚ ਦੇ ਬਾਅਦ ਉੱਚ ਸਮਾਂ ਵੇਖ ਕੇ ਉਹਨਾਂ ਦਾ ਵਿਆਹ ਦਾ ਪ੍ਰਸਤਾਵ ਵੀ ਉਹ ਦੇ ਸਕਦੇ ਹਨ। ਤੁਹਾਡਾ ਪ੍ਰੇਮ ਵਿਆਹ ਦਾ ਪ੍ਰਸਤਾਵ ਹੈ, ਉਹ ਮਨਜ਼ੂਰ ਹੋ ਜਾਵੇਗਾ। ਅਗਲੀ ਰਾਸ਼ੀ ਹੈ ਜੀ ਬ੍ਰਿਸ਼ਕ ਰਾਸ਼ੀ। ਬ੍ਰਿਸ਼ਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਹਾਡੀ ਨੌਕਰੀ ਦੇ ਵਿੱਚ ਤੁਹਾਨੂੰ ਜਿਹੜੀਆਂ ਵੀ ਕੋਈ ਪਰੇਸ਼ਾਨੀਆਂ ਆ ਰਹੀਆਂ ਸਨ, ਉਹ ਇਸ ਸਮੇਂ ਖਤਮ ਹੋ ਜਾਣਗੀਆਂ। ਜੇਕਰ ਤੁਸੀਂ ਕਿਤੇ ਪ੍ਰਾਈਵੇਟ ਨੌਕਰੀ ਕਰਦੇ ਹੋ ਜਾਂ ਬੇਰੁਜ਼ਗਾਰ ਹੋ, ਤਾਂ ਤੁਸੀਂ ਜੇਕਰ ਆਪਣੀ ਨੌਕਰੀ ਦਾ ਤਬਾਦਲਾ ਚਾਹੁੰਦੇ ਸੀ, ਤਾਂ ਉਹ ਵੀ ਇਸ ਸਮੇਂ ਤੁਹਾਡੇ ਲਈ ਸ਼ੁਭ ਸੰਜੋਗ ਬਣ ਰਿਹਾ ਹੈ ਜੀ, ਅਤੇ ਤੁਸੀਂ ਇਸ ਸਮੇਂ ਆਪਣੀ ਨੌਕਰੀ ਦਾ ਤਬਾਦਲਾ ਕਰਵਾ ਸਕਦੇ ਹੋ।
ਤੁਹਾਨੂੰ 31 ਮਾਰਚ ਤੱਕ ਕੋਈ ਵੱਡੀ ਖੁਸ਼ਖਬਰੀ ਵੀ ਮਿਲ ਸਕਦੀ ਹੈ। ਤੁਹਾਨੂੰ ਚੰਗੇ ਨੌਕਰੀ ਦੇ ਵੀ ਅਵਸਰ ਪ੍ਰਾਪਤ ਹੋ ਜਾਣਗੇ। ਲੋਕ ਵਿਦੇਸ਼ ਵਿੱਚ ਜਾ ਕੇ ਜੇਕਰ ਨੌਕਰੀ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਉਹ ਸੁਪਨਾ ਵੀ ਪੂਰਾ ਹੋ ਜਾਵੇਗਾ। ਕੁੱਲ ਮਿਲਾ ਕੇ ਤੁਹਾਨੂੰ ਸਫਲਤਾ ਪ੍ਰਦਾਨ ਹੋ ਜਾਵੇਗੀ। ਅਗਲੀ ਖੁਸ਼ਨਸੀਬ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਭਗਵਾਨ ਸ਼ਨੀ ਦੇਵ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਚੁੱਕੀ ਹੈ। ਤੁਹਾਡੀ ਜ਼ਿੰਦਗੀ ਦੀਆਂ ਜਿਹੜੀਆਂ ਵੀ ਕੋਈ ਪਰੇਸ਼ਾਨੀਆਂ ਸਨ, ਉਹ ਕੁੱਲ ਮਿਲਾ ਕੇ ਹੁਣ ਖਤਮ ਹੀ ਹੋ ਜਾਣਗੀਆਂ। ਤੁਹਾਨੂੰ ਤੁਹਾਡੇ ਬੱਚਿਆਂ ਵੱਲੋਂ ਕੋਈ ਵੱਡੀ ਗੁੱਡ ਨਿਊਜ਼ ਮਿਲ ਸਕਦੀ ਹੈ। ਜੇਕਰ ਤੁਹਾਡਾ ਕਾਫੀ ਸਮੇਂ ਤੋਂ ਕਿਤੇ ਪੈਸਾ ਫਸਿਆ ਹੋਇਆ ਸੀ ਤਾਂ ਉਹ ਵੀ ਇਸ ਸਮੇਂ ਮਿਲ ਜਾਵੇਗਾ। ਤੁਹਾਨੂੰ ਇਸ ਹਫ਼ਤੇ ਦੇ ਵਿੱਚ ਕੋਈ ਵੱਡੀ ਖੁਸ਼ਖਬਰੀ ਵੀ ਮਿਲ ਸਕਦੀ ਹੈ, ਜਿਸ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ੀਆਂ ਭਰਿਆ ਹੋ ਜਾਵੇਗਾ। ਤੁਹਾਡੀ ਆਰਥਿਕ ਸਥਿਤੀ ਦੇ ਵਿੱਚ ਵੀ ਬਹੁਤ ਜ਼ਿਆਦਾ ਸੁਧਾਰ ਹੋਣ ਵਾਲਾ ਹੈ। ਕੁੱਲ ਮਿਲਾ ਕੇ 15 ਮਾਰਚ ਦਾ ਸਮਾਂ ਤੁਹਾਡੇ 6 ਰਾਸ਼ੀਆਂ ਦੇ ਲਈ ਬਹੁਤ ਹੀ ਅਨੁਕੂਲ ਹੈ। ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਇਸ ਸਮੇਂ ਨੂੰ ਹੱਥ ਵਿੱਚੋਂ ਨਾ ਜਾਣ ਦੇਣਾ। ਧੰਨਵਾਦ।